ਪਾਸੇ ਸ਼ਾਇਦ ਕਹਿੰਦੇ ਹਨੀ। ਲਓ ਬਲਬੀਰ ਸਿੰਘ ਜੀ ਵੱਲੋਂ, ਰਵੀ ਦੇ ਪਿਤਾ ਜੀ ਵੱਲੋਂ ਹਨੀ ਬੈਸਟ ਜਾਫੀ ਪੰਡਾਲ ਦੋਨੇ ਵਾਲਾ ਹਨੀ ਮੇਰੇ ਵੀਰੋ ਦੁਨੀਆ ਦਾ ਮਹਾਨ ਖਿਡਾਰੀ, ਬੈਸਟ ਰੇਡਰ ਔਰ ਬੈਸਟ ਜਾਫੀ ਦੇ ਲਈ ਵਿਸ਼ੇਸ਼ ਤੌਰ ਤੇ ਗੁਰਜ ਲੈ ਕੇ ਪੁੱਜੇ ਹੈ। ਇਹਨਾਂ ਸਾਰੇ ਆਪਾਂ ਵੀਰਾਂ ਦਾ ਧੰਨਵਾਦ ਹੈ। ਸਰਦਾਰ ਬਲਬੀਰ ਸਿੰਘ ਜੀ ਦੁਬਈ ਤੋਂ ਰਵੀ ਦੇ ਪਿਤਾ ਜੀ ਦਾ। ਔਰ ਰਿੰਕੂ ਪਟਵਾਰੀ, ਇਹ ਤੇਰੇ ਲਈ ਬੜੇ ਮੁਬਾਰਕਬਾਦ ਹੈ ਕਿ ਤਿੰਨ ਸਾਲ ਹੋਏ ਤੂੰ ਹੈਟ੍ਰਿਕ ਲਾ ਦਿੱਤੀ ਹੈ ਜਿੱਤ ਦੀ। ਤਿੰਨ ਸਾਲਾਂ ਦੇ ਵਿੱਚ ਹੈਟ੍ਰਿਕ ਲਾਈ, ਮਾਰੋ ਤਾੜੀਆਂ ਰਿੰਕੂ ਪਟਵਾਰੀ ਦੇ ਲਈ। ਬਾਬੇ ਹੀਰਾ ਸਿੰਘ ਦੇ ਕਬੱਡੀ ਦੇ ਕੱਪ ਦੇ ਵਿੱਚ ਤਿੰਨ ਸਾਲ ਲਗਾਤਾਰ ਫਸਟ ਜਿਹੜੀ ਹੈ ਇਹ ਜਿੱਤਣ ਵਾਲਾ ਮੇਰੇ ਵੀਰੋ ਰਿੰਕੂ ਪਟਵਾਰੀ ਹੈ, ਜਿਹਨੇ ਹਰ ਸਾਲ ਇੱਥੇ ਪਹਿਲਾ ਪ੍ਰਾਈਜ਼ ਹਾਸਲ ਕੀਤਾ ਹੈ। ਮਹਾਰਾਜ ਹੋਰ ਸਾਡੇ ਸੋਨੂ ਚੰਡੀਗੜ੍ਹ ਤੋਂ ਸਾਡੇ ਸੋਨੀ ਜੀ ਉਹ ਵੀ ਪੁੱਜੇ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਕਹਿੰਦੇ ਘਮਾਣਾ ਵਾਲੀ ਟੀਮ ਨੇ ਹੈਟ੍ਰਿਕ ਲਾ ਦਿੱਤੀ ਹੈ ਇਸ ਸਾਲ, ਘਮਾਣਾ ਵਾਲੀ ਟੀਮ ਨੇ ਹੈਟ੍ਰਿਕ। ਲਓ ਘੱਸ ਪਿੰਡ ਵਾਲਾ ਯੋਧਾ, ਦੁਨੀਆ ਦਾ ਮਹਾਨ ਖਿਡਾਰੀ ਮੇਰੇ ਵੀਰੋ, ਅੱਜ ਯਾਦਗਾਰੀ ਤਸਵੀਰਾਂ ਹੋਣਗੀਆਂ। ਆਓ ਇਧਰਲੇ ਪਾਸੇ ਦੇਵੀ ਜੀ ਆਓ, ਆਪਾਂ ਇਹਨਾਂ ਦੇ ਨਾਲ ਯਾਦਗਾਰੀ ਤਸਵੀਰਾਂ ਕਰੀਏ ਕਿ ਕੁਝ ਤਸਵੀਰਾਂ ਕੁਝ ਪਿਆਰ ਦੀਆਂ ਚਿੱਠੀਆਂ, ਮਰ ਜਾਣੇ ਮਾਨਾ ਯਾਦਾਂ ਖੱਟੀਆਂ ਤੇ ਮਿੱਠੀਆਂ, ਮਰ ਜਾਣੇ ਮਾਨਾ ਯਾਦਾਂ ਖੱਟੀਆਂ ਤੇ ਮਿੱਠੀਆਂ। Daulo Nangal ਦਾ ਖੇਡ ਮੇਲਾ ਪੂਰੀ ਦੁਨੀਆ ਤੇ ਕਹਿੰਦੇ ਇਸ ਸਮੇਂ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਲਾਈਵ ਦਿਖਾਇਆ ਜਾ ਰਿਹਾ ਹੈ। ਬਰਾੜ ਸਾਊਂਡ ਐਂਡ ਸਿਸਟਮ ਦਾ ਧੰਨਵਾਦ ਜਿਹੜੇ ਹਰ ਸਾਲ ਨੌਤੀ ਖਾਲਸਾ ਵਿਕਰਮ ਸਿੰਘ ਜਿਹੜਾ ਸਾਡੇ ਪਿੰਡ ਦਾ ਨੌਜਵਾਨ ਖਾਲਸਾ ਸੱਜਿਆ, ਇਸ ਵੀਰ ਨੂੰ ਵੀ ਮੁਬਾਰਕਬਾਦ ਹੈ। ਵਿਕਰਮ ਸਿੰਘ ਕੋਈ ਵਿੱਕੀ ਆਖਦਾ, ਕੋਈ ਨੌਤੀ ਆਖਦਾ, ਕੋਈ ਪੈਂਤੀ ਆਖਦਾ, ਪਿਆਰ ਦੇ ਨਾਲ ਨੇ। ਜਹੇਦਾਰ ਹਰਬੰਸ ਸਿੰਘ ਜੀ ਵੱਲੋਂ ਮੁਬਾਰਕਬਾਦ ਹੈ ਵਿੱਕੀ ਨੂੰ। ਔਰ ਰਾਣੇ ਭਗਤ ਵੱਲੋਂ, ਭਗਤਾਂ ਦਾ ਰਾਣਾ ਕਹਿੰਦਾ ਭਗਤਾਂ ਕੀ ਚਾਲ ਨਿਰਾਲੀ, ਸਾਡੇ ਇਹਨਾਂ ਭਗਤਾਂ ਦਾ ਆਪਾਂ ਧੰਨਵਾਦ ਕਰਾਂਗੇ। ਭਗਤਾਂ ਕੀ ਚਾਲ ਨਿਰਾਲੀ। ਕੁਲਦੀਪ ਗਾਂਧੀ ਮਸਕਟ, ਬਿੱਲੋ ਜੱਟ ਨੇ ਟਰਾਲਾ ਪਾਉਣਾ ਏ, ਡਾਲੇ ਤੇ ਗੋਤ ਲਿਖਾਉਣਾ ਏ, ਕਦੇ ਬੱਬੂ ਮਾਨ ਆਪਣੇ ਗੀਤਾਂ ਦੇ ਵਿੱਚ ਗੱਲ ਕਰਦਾ। ਇਹ ਸਾਡੇ ਟਰਾਲੇ ਵਾਲੇ ਵੀਰ, ਬਹੁਤ ਬਹੁਤ ਧੰਨਵਾਦ। ਬੂਟੀ ਦੇ ਪਿਤਾ ਜੀ ਯੂ ਐਸ ਏ ਦੇ ਵਿੱਚ ਬੈਠੇ, ਬਹੁਤ ਬਹੁਤ ਧੰਨਵਾਦ ਆਪਾਂ ਸਾਰੇ ਉਹਨਾਂ ਵੀਰਾਂ ਦਾ। ਲੋਹਾਰ ਸਾਹਿਬ ਜਗਨ ਲੋਹਾਰ, ਜਿਹਦੀ ਹਰ ਸਾਲ ਚਰਚਾ ਹੁੰਦੀ, ਪਾਕਿਸਤਾਨ ਦੇ ਵਿੱਚ ਕਹਿੰਦੇ ਆਲਮ ਲੋਹਾਰ, ਜਗਨ ਹਿੰਦੁਸਤਾਨ ਦੇ ਵਿੱਚ ਜਗਨ ਲੋਹਾਰ, ਹਿੰਦੁਸਤਾਨ ਦੇ ਵਿੱਚ ਜਗਨ ਲੋਹਾਰ।
ਵੇਖਣ ਨੂੰ ਲੱਗਦੇ ਦੋ ਅੱਖਾਂ ਚਾਰ।
ਔਰ ਪੂਰੀ ਸਾਡੀ ਕਮੇਟੀ ਖੁਸ਼ ਹੈ, ਜੋਬਨ ਮਾਲਪੁਰਾ ਖੁਸ਼ ਹੈ ਕਿ ਮੇਲਾ ਬੜਾ ਸਫਲਤਾਪੂਰਵਕ ਨੇਪਰੇ ਚੜ੍ਹਦਾ ਜਾ ਰਿਹਾ। ਇਹ ਵੀ ਸ਼ਾਨੇ ਵੀਰ ਅੱਜ ਸਵਾਦ ਆ ਗਿਆ ਇਸ ਖੇਡ ਮੇਲੇ ਦਾ।
ਪਹਿਲਾ ਇਨਾਮ ਤੈਨੂੰ ਯੂ ਐਸ ਏ ਵੱਲੋਂ, ਦੋਨੋਂ ਪ੍ਰਾਈਜ਼, ਪਹਿਲਾ ਔਰ ਦੂਜਾ ਪ੍ਰਾਈਜ਼ ਯੂ ਐਸ ਏ ਵਾਲੇ ਤੈਨੂੰ ਵੱਲੋਂ ਦਿੱਤਾ ਜਾ ਰਿਹਾ ਹੈ। ਇਕਹੱਤਰ ਹਜ਼ਾਰ ਔਰ ਇਕਵੰਜਾ ਹਜ਼ਾਰ ਰੁਪਈਆ। ਫਸਟ ਪ੍ਰਾਈਜ਼ ਇਕਹੱਤਰ ਔਰ ਸੈਕਿੰਡ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ ਹੈ ਇਹਨਾਂ ਖਿਡਾਰੀਆਂ ਨੂੰ, ਇਹਨਾਂ ਮਹਾਨ ਖਿਡਾਰੀਆਂ ਨੂੰ। ਵਲੈਤੀਆ, ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਬੜੀ ਵਧੀਆ ਟੀਮ ਲੈ ਕੇ ਪਹੁੰਚੇ ਹੋ। ਸਾਰੇ ਵੀਰਾਂ ਦਾ ਅਗਲੇ ਸਾਲ ਦੇ ਲਈ ਸੱਦਾ ਐਡਵਾਂਸ ਦੇ ਵਿੱਚ ਦੇ ਦਿੱਤਾ ਆਪਾਂ। ਅਗਲੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਗੱਲ ਹੋਏਗੀ। ਅਨੂ ਬੁੱਢਾ ਦਾ ਸਵਾਗਤ ਹੈ ਸਾਰੇ ਉਹਨਾਂ ਸਾਡੇ ਵੀਰਾਂ ਦਾ। ਤੈਨੂੰ ਯੂ ਐਸ ਏ, ਸਾਡੇ ਕਾਲਾ ਜੀ ਦਾ ਸਵਾਗਤ, ਸਾਡੇ ਗੁਰਦੁਆਰਾ ਢਾਬ ਸਾਹਿਬ ਸਾਹਿਬ ਦੇ ਸਾਰੇ ਨੌਜਵਾਨਾਂ ਦਾ ਸਵਾਗਤ, ਸਾਰੇ ਉਹਨਾਂ ਵੀਰਾਂ ਦਾ ਸਵਾਗਤ ਜਿਹੜੇ ਕਬੱਡੀ ਇਸ ਖੇਡ ਮੈਦਾਨ ਦੇ ਨਾਲ ਜੁੜ ਕੇ ਦੇਖ ਰਹੇ ਸੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜਸਵੰਤ ਸਿੰਘ ਜੀਆਂ ਦਾ। ਮੇਲਾ Daulo Nangal ਦਾ, ਕਹਿੰਦੇ ਦਾਲ ਰੋਟੀ ਲੰਗਰ ਦੀ ਔਰ ਦੀਵਾਲੀ Daulo Nangal ਦੀ, ਦੀਵਾਲੀ Daulo Nangal ਦੀ। ਅੱਜ ਦੀਵਾਲੀ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਤਿੰਨ ਦਿਨ ਬਾਅਦ Daulo Nangal ਦੇ ਵਿੱਚ ਮਨਾਈ ਜਾਂਦੀ ਹੈ। ਤਨੂ ਯੂ ਐਸ ਏ, ਹਰਮਨ ਕੈਨੇਡਾ, ਸਾਰੇ ਵੀਰਾਂ ਦਾ ਧੰਨਵਾਦ। ਹਰਮਨ ਕੈਨੇਡਾ, ਸਾਡਾ ਵੀਰ ਹਰਮਨ ਕੈਨੇਡਾ, ਬਹੁਤ ਬਹੁਤ ਧੰਨਵਾਦ। ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਮੈਚ ਦੇਖ ਰਹੇ ਆ, ਆਪਾਂ ਉਹਦਾ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਨਿਸ਼ਾਨ ਯੂਕੇ, ਕਦੇ ਯੂਕੇ ਦੇ ਵਿੱਚ ਗੱਲ ਹੋਈ ਨਿਸ਼ਾਨ ਦੀ?
ਇਧਰ ਤਿੰਨ ਸੌ ਪੈਂਹਠ ਦਾ ਬੋਲ, ਉਤਲੀ ਹਵਾ ਦਾ ਰਾਜਾ ਨਿਸ਼ਾਨ ਸਿੰਘ ਯੂਕੇ, ਉਹ ਗੱਲ
ਕਹਿੰਦੇ ਆ ਉਤਲੀ ਹਵਾ ਦਾ ਰਾਜਾ ਨਿਸ਼ਾਨ ਯੂਕੇ, ਉਤਲੀ ਹਵਾ ਦਾ ਰਾਜਾ।
ਮੈਂ ਲੱਗਾ ਬੁਲਾਉਣ। ਇਹ ਜਵਾਨ ਨੇ ਜਹਾਜ਼ ਚੋਂ ਕੰਮ
ਔਰ ਸਾਡੇ ਮਨਜੀਤ ਪੱਟੂ ਜੀ ਦੇ ਦੋਨੋਂ ਬੇਟੇ ਮੰਨਾ ਔਰ ਲੱਭੂ, ਉਹ ਵੀ ਦੁਬਈ ਦੇ ਵਿੱਚ ਬੈਠੇ ਇਸ ਖੇਡ ਮੇਲੇ ਦਾ ਲਾਈਵ ਟੈਲੀਕਾਸਟ ਦੇਖ ਰਹੇ ਆ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਾਂਗੇ।
ਬੁਲਾ ਲੈਂਦੇ ਵੀਰੇ, ਚੱਲ ਬੋਲ। ਚਲੋ ਜਕਾਰੇ ਬੁਲਾਓ, ਆ ਜਾਓ, ਆ ਜਾਓ, ਜਕਾਰੇ ਦੇ ਬੁਲਾਓ।
ਪਟਵਾਰੀ ਰਿੰਕੂ ਪਟਵਾਰੀ ਜਿੱਥੇ ਵੀ ਹੈ, ਉਹ ਮੰਚ ਦੇ ਉੱਪਰ ਪੁੱਜੇ। ਗਾਂਧੀ ਮਸਕਟ ਜੀ ਆਓ ਇਧਰਲੇ ਪਾਸੇ, ਮਨਜੀਤ ਸਿੰਘ ਜੀ ਆਓ, ਆਪਾਂ ਫਸਟ ਪ੍ਰਾਈਜ਼ ਇਹਨਾਂ ਨੂੰ ਸਨਮਾਨ ਦੇ ਵਿੱਚ ਦਈਏ। ਅੱਜ ਦਾ ਇੱਕ ਕਬੱਡੀ ਕੱਪ ਮੇਲਾ Daulo Nangal ਦਾ ਆਪਾਂ ਪਹਿਲਾਂ ਫਸਟ ਪ੍ਰਾਈਜ਼
ਬੰਨੇ ਫੀਤੇ ਨੂੰ ਅੱਗ ਲਾਓ।
ਉਹ ਲਾ ਬਾਬਾ ਧਰਮ ਸਿੰਘ ਜੀ, ਬਾਬਾ ਧਰਮ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਦੇ ਉੱਪਰ ਪੁੱਜਣ। ਮੁੱਖ ਸੇਵਾਦਾਰ ਬਾਬਾ ਧਰਮ ਸਿੰਘ ਜੀ। ਸਾਡੇ ਜਗਜੀਤ ਸਿੰਘ ਜੱਗੀ ਫੌਜੀ ਦਾ ਵੀ ਬਹੁਤ ਬਹੁਤ ਧੰਨਵਾਦ। ਹੈਲੋ, ਲਓ ਅੱਜ ਦੇ Daulo Nangal ਦੇ ਕਬੱਡੀ ਕੱਪ ਦੀ ਪਹਿਲੇ ਨੰਬਰ ਤੇ ਰਹੀ ਟੀਮ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਜਿਹਨੇ ਹੈਟ੍ਰਿਕ ਲਾ ਦਿੱਤੀ ਹੈ, ਜਿੱਤਣ ਵਾਲੀ ਹੈਟ੍ਰਿਕ ਇਸ ਖੇਡ ਮੇਲੇ ਦੀ। ਤਿੰਨ ਸਾਲ ਲਗਾਤਾਰ ਕੱਪ ਜਿੱਤਣ ਵਾਲੀ ਟੀਮ ਮੇਰੇ ਵੀਰੋ, ਕਹਿੰਦੇ ਆ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਰਿੰਕੂ ਪਟਵਾਰੀ ਔਲਖਾਂ ਵਾਲੇ ਬਾਊ ਦੀ ਤਿਆਰ ਕੀਤੀ ਹੋਈ ਟੀਮ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ। ਪਹਿਲਾ ਪ੍ਰਾਈਜ਼ ਤੈਨੂੰ ਯੂ ਐਸ ਏ ਵੱਲੋਂ ਦਿੱਤਾ ਜਾ ਰਿਹਾ, ਦੂਜਾ ਵੀ ਮੇਰੇ ਵੀਰੋ ਮਾਫੀ ਚਾਹਾਂਗਾ, ਪਹਿਲਾ ਔਰ ਦੂਜਾ ਪ੍ਰਾਈਜ਼ ਯੂ ਐਸ ਏ ਵਿੱਚ ਬੈਠੇ ਤੈਨੂੰ ਯੂ ਐਸ ਏ ਵੱਲੋਂ ਦਿੱਤਾ ਜਾ ਰਿਹਾ ਔਰ ਉਹਦੇ ਭਾਂਜੇ ਗੁਰਕੀਰਤ ਦਾ ਵੀ ਬੜਾ ਧੰਨਵਾਦ ਹੈ। ਗਿਆਰਾਂ ਹਜ਼ਾਰ ਪੁੱਜ ਸੋ। ਆਓ ਇਧਰਲੇ ਪਾਸੇ ਗੁਰਦੇਵ ਸਿੰਘ ਜੀ ਆਓ, ਆਪਾਂ ਸੈਕਿੰਡ ਪ੍ਰਾਈਜ਼ ਦਈਏ। ਬਲੈਤੀਆ ਸੈਕਿੰਡ ਟੀਮ ਬੋਪਾ ਰਾਏ, ਮਧੂ ਜੀ ਕਿੱਥੇ ਹੈ? ਬਾਬਾ ਹੁੰਦਾਲ ਕਬੱਡੀ ਕਲੱਬ ਬੋਪਾ ਰਾਵਾ ਕਪੂਰਥਲਾ ਦੀ ਟੀਮ। ਸੁੱਖੇ ਵੀਰ ਆ, ਦੋ ਮਿੰਟ ਦਾ ਯਾਦਗਾਰੀ ਤਸਵੀਰ ਹੋਏਗੀ ਇਧਰਲੇ ਪਾਸੇ। ਆ ਇਧਰਲੇ ਪਾਸੇ ਦੁਨੀਆ ਦਾ ਮਹਾਨ ਕੋਚ ਘੋਗੂ ਸ਼ੋਰ ਵਾਲਾ ਸੁੱਖਾ ਸਾਡੇ ਪਿੰਡ ਨਗਰ ਪੁੱਜਾ, ਆਪਾਂ ਇਸ ਵੀਰ ਦਾ ਧੰਨਵਾਦ ਕਰਾਂਗੇ। ਓਕੇ ਵੀਰ ਜੀ। ਡਾਕਟਰ ਗੁਰਪ੍ਰੀਤ ਗੋਪੀ ਜੀ ਨੂਰਪੁਰ ਜੱਟਾਂ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ ਜਿਹੜੇ ਹਰ ਸਾਲ ਸਾਡੇ ਕੋਲ ਪੁੱਜਦੇ ਐ। ਧਾਲ ਗੁਰਿੰਦਰ ਧਾਲੀਵਾਲ ਦੇ ਨਾਲ ਭਰਾਵਾਂ ਤੋਂ ਵੱਧ ਪਿਆਰ ਹੈ ਗੋਪੀ ਜੀ ਦਾ। ਲਓ ਹੁਣ ਫਾਈਨਲ ਦਾ ਜਕਾਰਾ ਆਖਰੀ ਦੇ ਵਿੱਚ ਕਹਿੰਦੇ ਆ ਸ਼ਾਨੇ ਵੀਰ, ਲਾਸਟ ਜਕਾਰਾ ਹੋਏਗਾ ਇਸ ਖੇਡ ਮੇਲੇ ਦਾ। ਸਾਰੇ ਵੀਰਾਂ ਦਾ ਚੜ੍ਹਦੀ ਕਲਾ ਦਾ ਜਕਾਰਾ, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਦਾਲ ਰੋਟੀ ਲੰਗਰ ਦੀ ਔਰ ਦੀਵਾਲੀ Daulo Nangal ਦੀ। ਪ੍ਰਭਜੋਤ ਸਿੰਘ ਚੇਅਰਮੈਨ ਸਾਹਿਬ, ਤੁਹਾਡਾ ਵੀ ਸਵਾਗਤ ਹੈ। ਔਰ ਤਨੂ ਵੀਰ, ਅੱਜ ਦੂਜਾ ਸਾਲ ਹੈ ਤੇਰਾ, ਬੜਾ ਵੱਡਾ ਯੋਗਦਾਨ ਇਸੇ ਤਰ੍ਹਾਂ ਸਾਨੂੰ ਪੁੱਜਦਾ ਹੈ। ਅਗਲੇ ਸਾਲ ਵੀ ਕਹਿੰਦੇ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਦਿੱਤਾ ਜਾਣਾ, ਗਿਆਰਾਂ ਹਜ਼ਾਰ ਰੁਪਈਆ। ਇਸੇ ਤਰ੍ਹਾਂ ਮੇਰੇ ਵੀਰ ਪ੍ਰਵਾਸੀ ਵੀਰ ਜੇ ਸਾਥ ਦਿੰਦੇ ਰਹਿਣ ਤਾਂ ਗੱਲਾਂ ਤਿੰਨ ਸੌ ਪੈਂਹਠ ਦੇ ਹੋਣਗੀਆਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਕਿ Daulo Nangal ਦਾ ਖੇਡ ਮੇਲਾ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ। ਤਨੂ ਵੀਰ ਅੱਜ ਕਹਿੰਦੇ ਆ ਸਾਡੇ ਖੇਡ ਮੇਲੇ ਦਾ ਮੈਨ ਆਫ the match ਹੈ ਔਰ ਸਾਰਿਆਂ ਨੂੰ ਮੁਬਾਰਕਬਾਦ ਹੈ। ਵਿਦੇਸ਼ਾਂ ਵਿੱਚ ਬੈਠੇ ਮੰਨੂ ਵਰਗਿਆਂ ਵੀਰਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ, ਖੇਡ ਮੇਲੇ ਦੀ ਲੱਖ ਲੱਖ ਮੁਬਾਰਕਬਾਦ ਹੈ। ਔਰ ਇਹਦੇ ਨਾਲ ਹੀ ਆਪਾਂ ਤੁਹਾਡੇ ਕੋਲ ਇਜਾਜ਼ਤ ਲਵਾਂਗੇ। ਨਰਿੰਦਰ ਸਿੰਘ ਜੀ ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਦਾ ਵੀ ਧੰਨਵਾਦ ਕਰਾਂਗੇ। ਔਰ ਗੁੱਡ ਬਾਏ, ਇਸ ਖੇਡ ਮੇਲੇ ਦੀ ਅਲਵਿਦਾ। ਪ੍ਰਮਾਤਮਾ ਕਿਰਪਾ ਕਰੇ ਦੋ ਹਜ਼ਾਰ ਸੋਲਾਂ ਦੇ ਵਿੱਚ ਫੇਰ ਮਿਲਾਂਗੇ। ਤਿੰਨ ਸੌ ਪੈਂਹਠ ਕਹਿੰਦੇ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦੇਣਾ ਹੈ। ਇਹ kabaddi ਤਿੰਨ ਸੌ ਪੈਂਹਠ ਤਰੀਕਾ ਨੋਟ ਪੱਕੇ ਤੌਰ ਤੇ ਲਿਖੋ Daulo Nangal ਦੇ ਖੇਡ ਮੇਲੇ ਦੀਆਂ। ਦਾਲ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਜਦੋਂ ਦੀਵਾਲੀ ਮਨਾਈ ਜਾਂਦੀ ਹੈ, ਪਰ Daulo Nangal ਦੇ ਵਿੱਚ ਤਿੰਨ ਦਿਨ ਬਾਅਦ ਦੀਵਾਲੀ ਮਨਾਈ ਜਾਂਦੀ ਹੈ ਪੂਰੇ ਸੰਸਾਰ ਨਾਲੋਂ। ਕਹਿੰਦੇ ਪੂਰੀ ਦੁਨੀਆ ਦੇ ਵਿੱਚ Daulo Nangal ਦੀ ਦੀਵਾਲੀ ਤਿੰਨ ਦਿਨ ਬਾਅਦ ਮਨਾਈ ਜਾਂਦੀ ਹੈ, ਤਿੰਨ ਦਿਨ ਬਾਅਦ ਵਿੱਚ ਦਾਲ ਰੋਟੀ ਲੰਗਰ ਦੀ। ਔਰ ਸਾਰੇ ਬੋਲੋ ਦੀਵਾਲੀ Daulo Nangal ਦੀ ਔਰ ਬੋਲੇ ਸੋ ਨਿਹਾਲ। ਚਲੋ ਬਹੁਤ।